ਰਾਗ ਗਉੜੀ ਪੂਰਬੀ 52 ਅਖਰੀ ਕਬੀਰ ਜੀਓ ਕੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ 52 ਅੱਖਰ ਲੋਕ ਤਰੈ ਸਭ ਕਛ ਇਨਹੀ ਮਾਹੇ ਏ ਅੱਖਰ ਖਿਰ ਜਾਹੇਗੇ ਕੋਏ ਅੱਖਰ ਇਨ ਮਹਿ ਨਾਹੀ ਜਹ ਬੋਲ ਤਹਿ ਅੱਖਰ ਆਵਾ ਜਹ ਅਬੋਲ ਤਹਿ ਮਨ ਨਾ ਰਹਾਵਾ ਬੋਲ ਅਭੋਲ ਮਦ ਹੈ ਸੋਈ ਜਸ ਉਹ ਹੈ ਤਸ ਲਖੈ ਨਾ ਕੋਈ ਅਲਹਿ ਲਹੂ ਤਉ ਕਿਆ ਕਹੂੰ ਕਹੂੰ ਤਾਂ ਕੋਪਕਾਰ ਵਟਕ ਬੀਜ ਮੈਂ ਰਵ ਰਹੇ ਹੋ ਜਾ ਕੋ ਤੀਨ ਲੋਕ ਬਿਸਥਾਰ ਅਲਹਿ ਲਹੰਤਾ ਭੇਦ ਛੈ ਕਛ ਕਛ ਪਾਇਉ ਭੇਦ ਉਲਟ ਭੇਦ ਮਨ ਬੇਦੇਉ ਪਾਇਉ ਅਭੰਗ ਅਛੇਦ ਤੁਰਕ ਤਰੀਕਤ ਜਾਨੀਐ ਹਿੰਦੂ 베ਦ ਪੁਰਾਨ ਮਨ ਸਮਝਾਵਨ ਕਾਰਨੀ ਕਛੁਅਕ ਪੜਿਐ ਗਿਆਨ ਓੰਕਾਰ ਆਦਮੈ ਜਾਨਾ ਲਿਖ ਅਰ ਮੀਟੈ ਤਾਏ ਨਾ ਮਾਨਾ ਓੰਕਾਰ ਲਖੈ ਜੋ ਕੋਈ ਸੋਈ ਲਖ ਮੀਟਣਾ ਨਾ ਹੋਈ ਕਕਾ ਕਿਰਨ ਕਮਲ ਮਹਿ ਪਾਵਾਂ ਸਸ ਬਗਾਸ ਸੰਪਟ ਨਹੀਂ ਆਵਾ ਹਰ ਜੇ ਤਹਾਂ ਕੁਸਮ ਰਸ ਪਾਵਾ ਕਹਿ ਕਹਾਂ ਕਹਿ ਕਾ ਸਮਝਾਵਾ ਖਖਾ ਇਹੈ ਖੋੜ ਮੰਨ ਆਵਾ ਖੋੜੇ ਛਾੜ ਨਾ ਦਹਿ ਦਿਸ ਤਾਵਾ ਖਸਮਹਿ ਜਾਣ ਖਿਮਾ ਕਰ ਰਹਿ ਤੋ ਹੋਏ ਨਿਖਿਓ ਅਖੈ ਪਦ ਲਹਿ ਗੱਗਾ ਗੁਰ ਕੇ ਬਚਨ ਪਛਾਨਾ ਦੂਜੀ ਬਾਤ ਨਾ ਧਰੀ ਕਾਨਾ ਰਹਿ ਬਿਹੰਗਮ ਕਤਹਿ ਨਾ ਜਾਈ ਅਗਹਿ ਗਹਿ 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 ਗਗਨ ਰਹਾਈ ਕੱਗਾ ਘਟ ਘਟ ਨਿਮਸੈ ਸੋਈ ਘਟ ਫੂਟੇ ਘਟ ਕਬਹ ਨਾ ਹੋਈ ਤਾਂ ਘਟ ਮਾਹੀ ਘਾਟ ਜੋ ਪਾਵਾ ਸੋ ਘਟ ਛਾੜ ਅਬ ਘਟ ਕਤ ਧਾਵਾਂ ਨੰਨਾ ਨਿਗਰਹਿ ਸਨੇਹੋ ਕਰ ਨਿਰਵਾਰੋ ਸੰਦੇਹ ਨਾਹੀ ਦੇਖ ਨਾ ਭਾਜੀ ਐ ਪਰਮ ਸਿਆਨ ਪਿ ਇਹ ਚਚਾਰਚਿਤ ਚਿਤਰ ਹੈ ਭਾਰੀ ਤਜ ਚਿਤਰੇ ਚੇਤੋ ਚਿਤਕਾਰੇ ਚਿਤਰ ਬਚਿਤਰੇ ਇਹ ਅਵਛੇਰਾ ਤਜ ਚਿਤਰੇ ਚਿਤਰਾਖ ਚ ਤੇਰਾ ਸ਼ਸ਼ਾ ਇਹੈ ਸ਼ਤਰਪਤ ਪਾਸਾ ਛਕ ਕੇ ਨਾ ਰਹੋ ਛਾੜ ਕੇ ਨਾ ਆਸਾ ਰੇ ਮਨ ਮੈਂ ਤੋ ਸਿਨ ਸਿਨ ਸਮਝਾਵਾ ਤਾਹੇ ਛਾੜ ਕਤ ਆਪ ਬੰਧਾਵਾ ਜੱਜਾ ਜੋ ਤਨ ਜੀਵਤ ਜਰਾਵੇ ਜੋ ਬਨਜਾਰ ਜੁਗਤ ਸੋ ਪਾਵੇ ਅਸ ਜਰ ਪਰ ਜਰ ਜਰ ਜਬ ਰਹਿ ਤਬ ਜਾਏ ਜੋਤ ਉਜਾਰੋ ਲਹੈ ਝੱਜਾ ੳਰਜ ਸੁਰਜ ਨਹੀਂ ਜਾਨਾ ਰਹੇ ਹੋ ਝਜਕ ਨਾਹੀ ਪਰਵਾਨਾ ਕਤ ਝਖ ਝਖ ਔਰਨ ਸਮਝਾਵਾ ਝਗਰ ਕੀਏ ਝਗਰੋ ਹੀ ਪਾਵਾ ਨਿਨ੍ਹਾ ਨਿਕਟ ਸੋ ਘਟ ਰਹੇਓ ਦੂਰ ਕਹਾ ਤਜ ਜਾਏ ਜਾਂ ਕਾਰਨ ਜਗ ਢੂੰਡਿਓ ਨੇਰੋ ਪਾਇਓ ਤਾਹੇ ਟਟਾ ਵਿਕਟ ਘਾਟ ਘਟ ਮਾਹੀ ਖੋਲ ਕਪਾਟ ਮਹਿਲ ਕੇ ਨਾ ਜਾਹੀ ਦੇਖ ਅਟਲ ਤਲ ਕਤਹਿ ਨਾ ਜਾਵਾ ਰਹਿ ਲਪਟ ਘਟ ਪਰ ਚੋ ਪਾਵਾ ਠੱਠਾ ਇਹ ਦੂਰ ਠਗ ਨੀਰਾ ਨੀਟ ਨੀਟ ਮਨ ਕੀਆ ਧੀਰਾ ਜਿਨ ਠਗ ਠਗਿਆ ਸਗਲ ਜਗ ਖਾਵਾ ਸੋ ਠਗ ਠਗਿਆ ਠੌਰ ਮਨ ਆਵਾ ਡੱਡਾ ਡਰ ਉਪਜੇ ਡਰ ਜਾਈ ਤਾਂ ਡਰ ਮਹਿ ਡਰ ਰਹੇ ਆ ਸਮਾਈ ਜੋ ਡਰ ਡਰੇ ਤਾਂ ਫਿਰ ਡਰ ਲਾਗੈ ਨ ਡਰ ਹੂਆ ਡਰ ਉਰ ਹੋਏ ਭਾਗੇ ਡੱਡਾ ਢਿਗ ਟੁੰਡੇ ਕਾਤਿਆਨਾ ਢੂੰਡਤ ਹੀ ਟਹਿ ਗਏ ਪੁਰਾਨਾ ਚੜ ਸੁਮੇਰ ਢੂੰਡ ਜਬ ਆਵਾ ਜਿਹ ਗੜ ਗੜਿਓ ਸੋ ਗੜ ਮਹਿ ਪਾਵਾ ਨਾ ਨਾ ਰਣ ਰੂਤੋ ਨਰ ਨੇਹੀ ਕਰੈ ਨਾ ਨਿਵੈ ਨਾ ਫੁਨ ਸੰਚਰੈ ਤਨ ਜਨਮ ਤਾਹੀ ਕੋ ਗਣੈ ਮਾਰੈ ਏ ਕਹ ਤਜ ਜਾਏ ਘਣੈ ਤਤਾ ਅਤਰ ਤਰਿਓ ਨਹਿ ਜਾਈ ਤਨ ਤਰੇ ਭਵਨ ਮਹਿ ਰਹਿਓ ਸਮਾਈ ਜੋ ਤਰੇ ਭਵਨ ਤਨ ਮਾਹੇ ਸਮਾਵਾ ਤੋ ਤਤਹਿ ਤਤ ਮਿਲਿਆ ਸਚ ਪਾਵਾ ਥੱਥਾ ਅਥਾਹਾ ਥਾ ਨਹੀਂ ਪਾਵਾ ਉਹ ਅਥਾਹਾ ਇਹੋ ਥਿਰ ਨਾ ਰਹਾਵਾ ਥੋੜੈ ਥਲ ਥਾਨਕ ਆਰੰਭੈ ਬਿਨ ਹੀ ਥੰਬਹਿ ਮੰਦਰ ਥੰਬੈ ਦਦਾ ਦੇਖ ਜੋ ਬਿਨ ਸੰਹਾਰਾ ਜਸ ਅਦੇਖ ਤਸ ਰਾਖ ਵਿਚਾਰਾ ਦਸਵੇਂ ਦਵਾਰ ਕੁੰਚੀ ਜਬ ਦੀਜੈ ਤਉ ਦਿਆਲ ਕੋ ਦਰਸ਼ਨ ਕੀਜੈ ਤਦੈ ਅਰਧ ਹੈ ਉਰਦਨ 베ਰਾ ਅਰਧ ਹੈ ਉਰਦ ਹੈ ਮੰਝ ਬਸੇਰਾ ਅਰਧ ਹੈ ਛਾੜ ਉਰਦ ਜੋ ਆਵਾ ਤਉ ਅਰਧ ਹੈ ਉਰਦ ਮਿਲਿਆ ਸੁਖ ਪਾਵਾ ਨੰਨਾ ਇਸ ਦਿਨ ਨਿਰਖਤ ਜਾਈ ਨਿਰਖਤ ਨੈਣ ਰਹਿ ਰਤਵਾਈ ਨਿਰਖਤ ਨਿਰਖਤ ਜਬ ਜਾਏ ਪਾਵਾ ਤਬ ਲੇ ਨਿਰਖ ਹੈ ਨਿਰਖ ਮਲਾਵਾ ਪਪਾ ਅਪਰ ਪਾਰ ਨਹੀਂ ਪਾਵਾ ਪਰਮ ਜੋਤ ਸਿਓ ਪਰਚੋ ਲਾਵਾ ਪਾਂਚੋ ਇੰਦਰੀ ਨਿਗਰਹਿ ਕਰਈ ਪਾਪ ਪੁਨ ਦੋ ਨਿਰਵਰੀ ਪਪਾ ਬਿਨ ਫੂਲ ਹੈ ਫਲ ਹੋਈ ਤਾ ਫਲ ਫੰਕ ਲਖੈ ਜੋ ਕੋਈ ਦੂਣ ਨਾ ਪਰਈ ਫੰਕ ਵਿਚਾਰੈ ਤਾ ਫਲ ਫੰਕ ਸਬੈ ਤਨ ਫਾਰੈ ਬੱਬਾ ਬਿੰਦ ਹੈ ਬਿੰਦ ਮਲਾਵਾ ਬਿੰਦ ਹੈ ਬਿੰਦ ਨਾ ਵਿਛਰਨੁ 파ਵਾ ਬੰਦੂ ਹੋਇ ਬੰਦਗੀ ਗਹਿ ਵੰਦਕ ਹੋਇ ਬੰਦ ਸੁਧਲ ਹੈ ਪੱਬਾ ਭੇਦ ਹੈ ਭੇਦ ਮਲਾਵਾ ਅਬ ਭਉ ਭਾਨ ਪ੍ਰੋਸਉ ਆਵਾ ਜੋ ਬਾਹਰ ਸੋ ਭੀਤਰ ਜਾਣਿਆ ਪਿਆ ਪੇਦ ਪੂਪਤ ਪਹਿਚਾਨਿਆ ਮੰਮਾ ਮੂਲ ਗਹਿਆ ਮਨ ਮਾਨੈ ਮਰਮੀ ਹੋਏ ਸੋ ਮਨ ਕੋ ਜਾਣੈ ਮਤ ਕੋਈ ਮਨ ਮਿਲਤਾ ਬਿਲਮਾਵੇ ਮਗਨ ਭਯਾ ਤੇ ਸੋ ਸੱਚ ਪਾਵੇ ਮੰਮਾ ਮਨ ਸਿਓ ਕਾਜ ਹੈ ਮਨ ਸਾਧੇ ਸਿਧ ਹੋਏ ਮਨ ਹੀ ਮਨ ਸਿਓ ਕਹ ਕਬੀਰਾ ਮਨ ਸਾ ਮਿਲਿਆ ਨਾ ਕੋਈ ਇਹੋ ਮਨਸਕਤੀ ਇਹੋ ਮਨਸੀਓ ਇਹੋ ਮਨ ਪੰਜ ਤਤ ਕੋ ਜਿਓ ਇਹੋ ਮਨ ਲੈ ਜੋ ਉਣ ਮਨ ਰਹਿ ਤਉ ਤੀਨ ਲੋਕ ਕੀ ਬਾਤੈ ਕਹੈ ਜਈਆ ਜੋ ਜਾਣੈ ਤਉ ਦੁਰਮਤ ਹੰਕਾਰ ਬਸ ਕਾਇਆ ਗਾਉ ਰਣ ਰੂਪ ਤੋ ਭਾਜੈ ਨਹੀਂ ਸੂਰੋ ਥਾਰੋ ਨਾਉ ਰਾਰਾ ਰਸ ਨਿਰਾਸ ਕਰ ਜਾਣਿਆ ਉਹੇ ਨਰਾਸ ਸੋ ਰਸ ਪਹਿਚਾਨਿਆ ਇਹ ਰਸ ਛਾਡੇ ਉਹ ਰਸ ਆਵਾ ਉਹ ਰਸ ਪੀਆ ਇਹ ਰਸ ਨਹੀਂ ਭਾਵਾ ਲੱਲਾ ਐਸੇ ਲਿਵ ਮਨ ਲਾਵੇ ਅਨਤ ਨਾ ਜਾਏ ਪਰਮ ਸੱਚ ਪਾਵੇ ਹਰ ਜੋ ਤਹਾਂ ਪ੍ਰੇਮ ਲਿਵ ਲਾਵੇ ਤਉ ਲਹਿ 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 ਚਰਨ ਸਮਾਵੇ ਵਾ ਵਾ ਬਾਰ ਬਾਰ ਬਿਸਨ ਸਮਹਾਰ ਬਿਸਨਤ ਸਮਾਹਰ ਨਾ ਆਵੇ ਹਾਰ ਬਲ ਬਲ ਜੀ ਬਿਸੰਤਮਾ ਜਸ ਗਾਵੇ ਵਿਸਨ ਮਿਲੇ ਸਭ ਹੀ ਸੱਚ ਪਾਵੇ ਵਾ ਵਾ ਵਾਹੀ ਜਾਨੀਐ ਵਾ ਜਾਣੀ ਇਹੋ ਹੋਇ ਇਹੋ ਅਰ ਉਹੋ ਜਬ ਮਿਲੈ ਤਬ ਮਿਰਤ ਨਾ ਜਾਣੈ ਕੋਈ ਸੱਸਾ ਸੋਨੀਕਾ ਕਰ ਸੁਧੋ ਘਟ ਪਰ ਚਾ ਕੀ ਬਾਤ ਨਿਰੋਧੋ ਕਟ ਪਰਚੈ ਜੋ ਉਪਜੈ ਭਾਉ ਪੂਰ ਰਹਾ ਤਹਿ ਤ੍ਰੇ ਭਵਨ 라ਉ ਖਖਾ ਖੋਜ ਪਰੈ ਜੋ ਕੋਈ ਜੋ ਖੋਜੈ ਸੋ ਬਹੁਰ ਨਾ ਹੋਈ ਖੋਜ ਬੂਝ ਜੋ ਕਰੈ ਵਿਚਾਰਾ ਤੋ ਭਵ ਜਲ ਤਰਤ ਨਾ ਲਾਵੈ ਬਾਰਾ ਸਸਾ ਸੂ ਸਹਿ ਸੇਜ ਸਵਾਰੈ ਸੋਈ ਸਹੀ ਸੰਦੇਹੇ ਨਿਵਾਰੈ ਅਲਪ ਸੁਖ ਛਾਡ ਪਰਮ ਸੁਖ ਪਾਵਾ ਅਬ ਇਹ ਤਰੀ ਉਹ ਕੰਤ ਕਹਾਵਾ ਹਾ ਹਾ ਹੋਤ ਹੋਏ ਨਹੀਂ ਜਾਨਾ ਜਬ ਹੀ ਹੋਏ ਤਬਹਿ ਮਨ ਮੰਨਾ ਹੈ ਤਾ ਸਹੀ ਲਖੈ ਜੋ ਕੋਈ ਤਬ ਓਹੀ ਉਹ ਇਹ ਨਾ ਹੋਈ ਨਿਓ ਨਿਓ ਕਰਤ ਫਿਰੈ ਸਭ ਲੋਗ ਤਾਂ ਕਾਰਨ ਵਿਆਪੈ ਬਹੁ ਸੋਗ ਲਖਮੀ ਬਾਰਸੀਓ ਜੋ ਨਿਓ ਲਾਵੇ ਸੋਗ ਮਿਟੈ ਸਭ ਹੀ ਸੁਖ ਪਾਵੇ ਖਖਾ ਖਿਰਤ ਖਪਤ ਗਏ ਕੀਤੇ ਖਿਰਤ ਖਪਤ ਅਜਹੁ ਨਹਿ ਚੇਤੇ ਅਬ ਜਗ ਜਾਨ ਜੋ ਮਨਾ ਰਹਿ ਜਹ ਕਾ ਬਿਛਰਾ ਤਹ ਥਿਰ ਲਹ ਬਾਵਨ ਅੱਖਰ ਜੋਰੀ ਆਨ ਸਕਿਆ ਨਾ ਅੱਖਰ ਏਕ ਪਛਾਨ ਸਤ ਕਾ ਸ਼ਬਦ ਕਬੀਰਾ ਕਹੈ ਪੰਡਤ ਹੋਏ ਸੁ ਅਨ ਪੈ ਰਹੈ ਪੰਡਤ ਲੋਗਾਂ ਕੋ ਬਿਵਹਾਰ ਗਿਆਨਮੰਤ ਕੋ ਤਤ ਵਿਚਾਰ ਜਾ ਕੈ ਜੀ ਜੈਸੀ ਬੁੱਧ ਹੋਈ ਕਹਿ ਕਬੀਰ ਜਾਣੈਗਾ ਸੋਈ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਗਉੜੀ ਤਿੱਥੀ ਕਬੀਰ ਜੀ ਕੀ ਸਲੋਕਾ 15 ਤਿੱਥੀ 7 ਵਾਰ ਕਹਿ ਕਬੀਰ ਉਰਵਾਰ ਨਾ ਪਾਰ ਸਾਦਿਕ ਸਿੱਧ ਲਖੈ ਜੋ ਭਿਓ ਆਪੇ ਕਰਤਾ ਆਪੇ ਦੇਵੋ ਤਿਤ ਅਮਾਵਸ ਮਹਿ ਆਸ ਨਿਵਾਰਹੁ ਅੰਤਰ ਜਾਮੀ ਰਾਮ ਸਮਾਰਹੁ ਜੀਵਤ ਪਾਵਹੁ ਮੋਖ ਦਵਾਰ ਅਨਪਉ ਸ਼ਬਦ ਤਤ ਨਿਜ ਸਾਰ ਚਰਨ ਕਮਲ ਗੋਬਿੰਦ ਰੰਗ ਲਾਗਾ ਸੰਤ ਪ੍ਰਸਾਦ ਭਏ ਮਨ ਨਿਰਮਲ ਹਰ ਕੀਰਤਨ ਮਹਿ ਅਨ ਦਿਨ ਜਾਗਾ ਰਹਾਉ ਪਰਵਾ ਪ੍ਰੀਤਮ ਕਰੋ ਵਿਚਾਰ ਘਟ ਮਹ ਖੇਲੇ ਅਘਟ ਅਪਾਰ ਕਾਲ ਕਲਪਨਾ ਕਦੇ ਨਾ ਖਾਏ ਆਦ ਪੁਰਖ ਮਹ ਰਹਿ ਸਮਾਏ ਦੁਤੀਆ ਦੋਹ ਕਰ ਜਾਣੈ ਅੰਗ ਮਾਇਆ ਬ੍ਰਹਮ ਰਮੈ ਸਭ ਸੰਗ ਨਾ ਉਹ ਵਡੈ ਨਾ ਘਟਤਾ ਜਾਏ ਅਕੁੱਲ ਨਿਰੰਜਨ ਏਕੈ ਭਾਏ ਤ੍ਰਿਤੀਆ ਤੀਨੇ ਸਮ ਕਰ ਲਿਆਵੇ आनंद मूले परम पद पावे साद संगत उपजे विश्वास बाहर भीतर सदा परगास चौथ है चंचल मन को गओ काम क्रोध संग कबहु ना बहो जल थल माहे आपै आप आपै आप जपहो अपना आप जाप पांचै पंच तत् विस्तहार कणक कामनी जोग ब्यवहार ਪ੍ਰੇਮ ਸੁਦਾ ਰਸ ਪੀਵੇ ਕੋਏ ਜਰਾ ਮਰਨ ਦੁਖ ਪੀਰ ਨਾ ਹੋਏ ਛਠ ਖੱਟ ਚੱਕਰ ਸ਼ਹੂ ਦਿਸ ਧਾਇ ਬਿਨ ਪਰਚੈ ਨਹੀਂ ਠਿਰਾ ਰਹਾਏ ਦੁਗਦਾ ਮੇਟ ਖਿਮਾ ਗਹਿ ਰਹੋ ਕਰਮ ਧਰਮ ਕੀ ਸੂਲ ਨਾ ਸਹੋ ਸਤੈ ਸਤ ਕਰ ਬਾਚਾ ਜਾਨ ਆਤਮ ਰਾਮ લેਹੋ ਪਰਮਾਨ ਛੂਟੈ ਸੰਸਾਰ ਮਿਟ ਜਾਹਿ ਦੁਖ ਸੁੰਨ ਸਰੋਵਰ ਪਾਵਹੁ ਸੁਖ ਅਸ਼ਟਮੀ ਅਸ਼ਟ ਧਾਤ ਕੀ ਕਾਇਆ ਤਾ ਮਹਿ ਅਕੁਲ ਮਹਾਂ ਨਿਦਰਾਇ ਗੁਰਗੰਮ ਗਿਆਨ ਬਤਾਵੇ ਭੇਦ ਉਲਟਾ ਰਹੈ ਅਭੰਗ ਅਛੇਦ ਨੌਮੀ ਨਵੇਂ ਦਵਾਰ ਕੋ ਸਾਧ ਵਹਿਤੀ ਮਨਸਾ ਰਖੋ ਬਾਂਧ ਲੋਭ ਮੋਹ ਸਭ ਬੀਸਰ ਜਾਹੁ ਜੋਗ ਜੋਗ ਜੀਵ ਹੋ ਅਮਰ ਪਲ ਖਾਹੋ ਦਸਮੀ ਦਹਿ ਦਿਸ ਹੋਏ ਆਨੰਦ ਛੂਟੈ ਭਰਮ ਮਿਲੈ ਗੋਬਿੰਦ ਜੋਤ ਸਰੂਪੀ ਤਤ ਅਨੂਪ ਅਮਲ ਨਾ ਮਲ ਨਾ ਸ਼ਾਹ ਨਹੀਂ ਧੂਪ ਇਕਾਦਸੀ ਏਕ ਦਿਸ ਧਾਵੈ ਤਉ ਜੋਨੀ ਸੰਕਟ ਬਹੁਰ ਨ ਆਵੈ ਸੀਤਲ ਨਿਰਮਲ ਭਇਆ ਸਰੀਰਾ ਦੂਰ ਬਤਾਵਟ ਪਾਇਆ ਨੀਰਾ ਬਾਰਸ ਬਾਰਾ ਉਗਵੈ ਸੂਰ ਐਨਸ ਬਾਜੀ ਅਨਹਦ ਤੂਰ ਦੇਖਿਆ ਤਿਹੂ ਲੋਕ ਕਾ ਪੀਓ ਅਚਰਜ ਭਇਆ ਜੀਵ ਤੇ ਸੀਓ ਤੇਰਸ ਤੇ ਰਹੈ ਅਗੰਬਖਾਨ ਹਰਦ ਉਰਦ ਵਿੱਚ ਸਮ ਪਹਿਚਾਨ ਨੀਚ ਊਚ ਨਹੀਂ ਮਾਨ ਅਮਾਨ ਵਿਆਪਕ ਰਾਮ ਸਗਲ ਸਮਾਨ 14 14 ਲੋਕ ਮਝਾਰ ਰੋਮ ਰੋਮ ਮਹਿ ਬਸਹਿ ਮਾਰਾਰ ਸਤ ਸੰਤੋਖ ਕਾ ਧਰੋ ਧਿਆਨ ਕਤਨੀ ਕਥਿਐ ਬ੍ਰਹਮ ਗਿਆਨ ਪੂਨੇਓ ਪੂਰਾ ਚੰਦ ਅਕਾਸ਼ ਫਸਰਹਿ ਕਲਾ ਸਹਿਜ ਪ੍ਰਗਾਸ ਆਦ ਅੰਤ ਮਦ ਹੋਏ ਰਹਿਆ ਥੀਰ ਸੁਖ ਸਾਗਰ ਮਹਿ ਰਮਹਿ ਕਬੀਰ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਗਉੜੀ ਵਾਰ ਕਬੀਰ ਜੀੋ ਕੇ ਸਤ ਬਾਰ ਬਾਰ ਹਰ ਕੇ ਗੁਣ ਗਾਵ ਗੁਰਗੰਭੇਤ ਸੋ ਹਰਿ ਕਾ ਪਾਵ ਰਹਾਉ ਆਦਤ ਕਰੈ ਭਗਤ ਆਰੰਭ ਕਾਇਆ ਮੰਦਰ ਮਨ ਸਾ ਥੰਬ ਅਹਨਿਸ ਅਖੰਡ ਸੁਰਹੀ ਜਾਏ ਤਉ ਅਨਹਦ ਬੀਣ ਸਹਿਜ ਮਹਿਬਾਈ ਸੋਮਵਾਰ ਸਾਸ ਅੰਮ੍ਰਿਤ ਚਰੈ ਚਾਕਤ ਬੇਗ ਸਗਲ ਬੇਖ ਹਰੈ ਬਾਣੀ ਰੋਕਿਆ ਰਹੇ ਦੁਆਰ ਤਉ ਮਨ ਮਤਵਾਰੂ ਪੀ ਮਨਹਾਰ ਮੰਗਲਵਾਰੇ ਲੇ ਮਹੀਤ ਪੰਜ ਚੋਰ ਕੀ ਜਾਣੈ ਰੀਤ ਕਰ ਛੋਡੇ ਬਾਹਰ ਜਿਨ ਜਾਏ ਨਾਤਰ ਖਰਾ ਰਿਸੈ ਹੈ ਰਾਏ ਬੁੱਧਵਾਰ ਬੁੱਧ ਕਰੈ ਪ੍ਰਗਾਸ ਹਿਰਦੈ ਕਮਲ ਮਹਿ ਹਰਿ ਕਾ ਬਾਸ ਗੁਰ ਮਿਲਦੋ ਏਕ ਸਮ ਧਰੈ ਪੁਰਦ ਪੰਕਲੈ ਸੂਦਾ ਕਰੈ ਬ੍ਰਿਸ਼ਪਤ ਵਿਖਿਆ ਦੇ ਬਹਾਈ ਤੀਨ ਦੇਵ ਏਕ ਸੰਗ ਲਾਈ ਤੀਨ ਨਦੀ ਤਹਿ ਤ੍ਰਿਕੁਟੀ ਮਾਹੀ ਐਨਸ ਕਸਮਲ ਧੋਵਹਿ ਨਾਹੀ ਸੋ ਕਿਰਤ ਸਹਾਰੈ ਸੋ ਇਹ ਬ੍ਰਤ ਚੜੈ ਅਨ ਦਿਨ ਆਪ ਆਪ ਸਿਓ ਲੜੈ ਸੁਰ ਕੀ ਪਾਂਚੋ ਰਾਖੈ ਸਬੈ ਤਉ ਦੂਜੀ ਦ੍ਰਿਸ਼ਟਿ ਨਾ ਪੈਸੈ ਕਬੈ ਠਾਵਰ ਫਿਰ ਕਰ ਰਾਖੈ ਸੋਈ ਜੋਤ ਦੀ ਬਟੀ ਘਟ ਮਹਿ ਜੋਏ ਬਾਹਰ ਭੀਤਰ ਭਇਆ ਪ੍ਰਗਾਸ ਤਬ ਹੂਆ ਸਗਲ ਕਰਮ ਕਾ ਨਾਸ ਜਬ ਲਗ ਘਟ ਮਹਿ ਦੂਜੀ ਆਨ ਤਉ ਲਉ ਮਹਿਲ ਨਾ ਲਾਪੈ ਜਾਨ ਰਮਤਿ ਰਾਮ ਸਿਉ ਲਾਗੋ ਰੰਗ ਕਹਿ ਕਬੀਰ ਤਬ ਨਿਰਮਲ ਅੰਗ